ਆ ਜਾਓ, ਆ ਜਾਓ ਮਕੈਨਿਕ ਸਾਹਿਬ, ਆ ਜਾਓ। ਬਾਈ ਜੀ, ਆ ਗਿਆ ਮਕੈਨਿਕ।
ਬਾਈ, ਗੱਡੀ ਗਰਮ ਬਹੁਤ ਹੁੰਦੀ ਆ।
ਗੂੰਦ ਕਤੀਰਾ ਖਵਾਇਆ ਕਰੋ। ਆ ਗਿਆ, ਦੇਖਦਾ ਕੀ ਆ, ਲਾ ਦਾੜੇ ਤੇ ਪਾਣੀ। ਓਏ, ਆਹ ਦਾੜੇ ਤੇ ਨਹੀਂ ਕਿਹਾ ਤੈਨੂੰ, ਇੱਥੇ ਕਿਹਾ ਵਾ।
ਸਤਿ ਸ਼੍ਰੀ ਅਕਾਲ ਦੋਸਤ।
ਦੇ ਕੌਨਫੀਡੈਂਸ ਵੱਧਦਾ ਗਿਆ। ਤੋ ਉਸ ਤੋਂ ਅੱਗੇ ਜਾ ਕੇ BA ਦੇ ਵਿੱਚ ਫੈਸਟੀਵਲ ਵੀ ਲੜੇ, MA ਦੇ ਵਿੱਚ ਫੈਸਟੀਵਲ ਖੇਡਿਆ ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਦੋਵਾਂ ਯੂਨੀਵਰਸਿਟੀ ਮੈਂ ਫੈਸਟੀਵਲ ਖੇਡੇ। ਤੋ ਇਸੇ ਤਰ੍ਹਾਂ ਅੱਗੇ ਅੱਗੇ ਇਹ ਪ੍ਰੋਸੈਸ ਚੱਲਦਾ ਰਿਹਾ ਜੀ।
ਤੇ ਬਲਜੀਤ ਬਾਵਾ ਜੀ, ਟਿਕਟੌਕ ਦੀ ਕਿਵੇਂ ਸ਼ੁਰੂਆਤ ਕੀਤੀ ਜੀ?
ਹਾਂਜੀ, ਟਿਕਟੌਕ ਪਹਿਲਾਂ ਮਿਊਜ਼ੀਕਲੀ ਚੱਲਦੀ ਹੁੰਦੀ ਸੀਗੀ ਜੀ ਤੇ ਟਿਕਟੌਕ ਦੀ ਸ਼ੁਰੂਆਤ ਹੋਈ, ਅਸੀਂ ਫੈਸਟੀਵਲ ਦੀ ਰਿਹਰਸਲ ਕਰ ਰਹੇ ਸੀਗੇ ਜੀ MA ਦੇ ਦੌਰਾਨ। ਸੋ ਬਹੁਤ ਹੀ ਸਤਿਕਾਰਯੋਗ ਸਰ ਮੇਰੇ ਨਵਦੀਪ ਸਰ, ਸੋ ਆਏ ਹੋਏ ਸੀ ਤੇ ਨਾਲ ਹੀ ਉਹਨਾਂ ਦੇ ਭਾਬੀ ਜੀ ਸਿਮਰਨ ਮੈਮ, ਉਹ ਵੀ ਆਏ ਹੋਏ ਸੀ ਤੇ ਉਹ ਸਾਨੂੰ ਨਾਟਕ ਦੀ ਪ੍ਰੈਕਟਿਸ ਕਰਾ ਰਹੇ ਸੀ, ਘਰ ਗੁੰਮ ਹੈ। ਤੇ ਅਸੀਂ ਖਾਣਾ ਖੂਣਾ ਖਾਧਾ, ਬ੍ਰੇਕ ਲੈਤੀ। ਸੋ ਅਸੀਂ ਫ੍ਰੀ ਹੋਏ, ਲਗਾਤਾਰ ਵੀਡੀਓ ਆ ਰਹੀਆਂ ਸੀ ਲੋਕਾਂ ਦੀ ਵੀ ਮਿਊਜ਼ੀਕਲੀ ਬਣਾ ਰਹੇ ਨੇ, ਬਣਾ ਰਹੇ ਨੇ, ਬਣਾ ਰਹੇ ਨੇ ਤੇ ਉਦੋਂ ਟਿਕਟੌਕ ਨਵੀਂ ਨਵੀਂ ਚੱਲੀ ਸੀ। ਤੇ ਆਫਟਰ that ਕੀ ਕੀਤਾ, ਅਸੀਂ ਫ੍ਰੀ ਹੋਏ, ਕਹਿੰਦੇ ਯਾਰ ਵੀ ਆਹ ਦੇਖ ਵੀ ਹਨਾ ਵੀ ਇਸ ਤਰ੍ਹਾਂ ਆਪਾਂ ਵੀ ਵੀਡੀਓ ਬਣਾਉਣੇ ਆ। ਮੈਂ ਕਿਹਾ ਵੀ ਹਾਂ, ਸਹੀ ਗੱਲ ਹੈ। ਤੇ ਆਫਟਰ that ਅਸੀਂ ਕੀ ਕੀਤਾ ਤੇ ਨਾਲ ਦੇ ਮੁੰਡੇ ਇਕੱਠੇ ਹੋਏ, ਕਿਉਂਕਿ ਐਕਟਿੰਗ ਕਰ ਰਹੇ ਸੀ ਸਾਰੇ, ਵਧੀਆ ਸੀਗੇ। ਕਹਿੰਦੇ ਵੀ ਆਹ ਤੂੰ ਬੋਲੀ, ਆਹ ਮੈਂ ਬੋਲਦਾ। ਫਿਰ ਅਸੀਂ ਉਹ ਮੇਰੀ ਫੋਨ ਤੇ ਐਪ ਡਾਊਨਲੋਡ ਕੀਤਾ ਤੇ ਅਸੀਂ ਵੀਡੀਓ ਬਣਾਈ। ਉਹ ਕੁਦਰਤੀ ਵੀਡੀਓ ਇੰਨੀ ਅੱਛੀ ਚੱਲੀ ਤੇ ਅੱਗੇ ਅੱਗੇ ਫਿਰ ਅਸੀਂ ਉਸਦਾ ਪ੍ਰੋਸੈਸ ਸ਼ੁਰੂ ਕੀਤਾ। ਨਾਲ ਦੀ ਨਾਲ ਸਾਡਾ ਫੈਸਟੀਵਲ ਚੱਲੀ ਗਿਆ ਤੇ ਨਾਲ ਦੀ ਨਾਲ ਉਹ ਸਾਡਾ ਜੋ ਵੀਡੀਓ ਦਾ ਪ੍ਰੋਸੈਸ ਸੀ, ਉਹ ਵੀ ਸ਼ੁਰੂ ਹੋ ਗਿਆ ਜੀ।
ਤੇ ਬਲਜੀਤ ਬਾਵਾ ਜੀ, ਹੁਣ ਤੁਸੀਂ ਕੀ ਕਰਦੇ ਹੋ ਜੀ?
ਹਾਂਜੀ, ਹੁਣ ਦੀ ਜ਼ਿੰਦਗੀ ਦੇ ਵਿੱਚ, ਬੰਦੇ ਦੀ ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ ਤੇ ਮੇਰੇ ਵੀ ਉਤਰਾਅ ਚੜ੍ਹਾਅ ਆਏ ਜ਼ਿੰਦਗੀ ਦੇ ਵਿੱਚ। ਚਲੋ ਠੀਕ ਹੈ, ਇਹਨਾਂ ਦੇ ਨਾਲ ਹੀ ਬੰਦਾ ਸਿੱਖਦਾ। ਹੁਣ ਮੈਂ ਪਟਿਆਲੇ ਰਹਿ ਰਿਹਾ, ਉੱਥੇ ਬਹੁਤ ਹੀ ਸਤਿਕਾਰਯੋਗ ਰਤਨ ਦਿੜਬਾ ਜੀ, ਮੈਂ ਉਹਨਾਂ ਨੂੰ ਪਿਆਰ ਨਾਲ ਮਾਮਾ ਜੀ ਕਹਿਣਾ ਕਿਉਂਕਿ ਮੇਰੇ ਨਾਨਕੇ ਦੇ ਲਾਗਲੇ ਦੇ ਪਿੰਡ ਨੇ ਤੇ ਨਾਲ ਹੀ ਸਾਡੇ ਸਰ ਨੇ ਹਰਵੀਰ ਮਾਸਟਰ ਜੀ, ਤੇ ਜਿਨ੍ਹਾਂ ਤੋਂ ਮੈਂ ਹੁਣ ਸਿੱਖ ਰਿਹਾ, ਬਰੀਕੀਆਂ ਸਿੱਖ ਰਿਹਾ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਨੇ ਸੈਮ ਸਰ, ਜਿਨ੍ਹਾਂ ਤੋਂ ਮੈਂ ਐਕਟਿੰਗ ਦੀਆਂ ਹਮੇਸ਼ਾ ਬਰੀਕੀਆਂ ਬਾਰੇ ਗੱਲ ਕੀਤੀ ਆ ਤੇ ਉਹ ਮੈਨੂੰ ਹਮੇਸ਼ਾ ਬੱਚਿਆਂ ਵਾਂਗ ਪਿਆਰ ਕਰਦੇ ਨੇ ਤੇ ਸਿਖਾਉਂਦੇ ਰਹਿੰਦੇ ਨੇ। ਤੇ ਉੱਥੇ ਮੈਂ ਹੁਣ ਰਹਿ ਆਉਣ ਲੱਗ ਗਏ ਰਿਸ਼ਤੇਦਾਰਾਂ ਦੇ, ਦੋਸਤਾਂ ਮਿੱਤਰਾਂ ਦੇ, ਕਹਿੰਦੇ ਤੇਰੀ ਵੀਡੀਓ ਉਹਨੇ ਪਾਈ ਸੀ, ਉਹਨੇ ਫਲਾਨੇ ਫਲਾਨੇ ਫਲਾਨੇ, ਇਸ ਤਰ੍ਹਾਂ ਕਰਕੇ ਉਹ I think ਸਾਰੇ ਪੰਜਾਬ ਜਾਂ ਬਾਹਰੇ ਵੀ ਉਹ ਵੀਡੀਓ ਕਾਫੀ ਵਾਇਰਲ ਹੋ ਚੁੱਕੀ ਸੀ। ਤੇ ਇਸੇ ਤਰ੍ਹਾਂ ਮੈਨੂੰ ਵੀ ਫੋਨ ਆਈ ਗਏ, ਸਾਡੇ ਮੈਮ ਸਿਮਰਨ ਮੈਮ, ਉਹਨਾਂ ਨੂੰ ਵੀ ਫੋਨ ਆਈ ਗਏ। ਸੋ ਉਹ ਮੇਰੀ ਵੀਡੀਓ ਫਸਟ ਵੀਡੀਓ ਸੀ ਜੋ ਵਾਇਰਲ ਹੋਈ। ਸੋ ਉਸ ਦਿਨ ਤੋਂ ਮੈਨੂੰ ਵੀ ਅੱਛਾ ਫੀਲ ਹੋਇਆ ਵੀ ਹਾਂ, ਮੈਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਤੇ ਮੈਨੂੰ ਹੋਰ ਵੀ ਅੱਗੇ ਅੱਛੀਆਂ ਅੱਛੀਆਂ, ਵਧੀਆ ਵਧੀਆ, ਸੋਹਣੀਆਂ ਸੋਹਣੀਆਂ ਹੋਰ ਵੀ ਮੈਨੂੰ ਵੀਡੀਓ ਪਾਉਣੀਆਂ ਚਾਹੀਦੀਆਂ ਨੇ। ਤਾਂ ਉੱਥੋਂ ਜਾਣੀ ਕਿ ਮੇਰਾ ਜੋ ਇੱਕ ਅੱਛਾ ਸਫ਼ਰ ਸੀ ਟਿਕਟੌਕ ਦੇ ਨਾਲ, ਉਹ ਸ਼ੁਰੂ ਹੋ ਗਿਆ।
ਤੇ ਬਲਜੀਤ ਬਾਵਾ ਜੀ, ਇਹ ਤੁਸੀਂ ਵੀਡੀਓ ਕਦੋਂ ਪਾਈ ਸੀਗੀ ਤੇ ਕਦੋਂ ਵਾਇਰਲ ਹੋਈ ਜੀ?
ਇਹ ਵੀਡੀਓ ਮੈਂ ਹੀ ਇੱਕ ਸ਼ੂਟ ਦੌਰਾਨ ਪਾਈ ਸੀ, ਫੁੱਲਾਂ ਵਾਲੀ ਕਾਰ ਮੈਂ ਗਾਣਾ ਦੱਸ ਕੇ ਹਟਿਆ ਤੇ ਉਦੋਂ ਪਾਈ ਜੀ, ਤੇ ਦੂਜੇ ਦਿਨ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ ਤੇ ਬਹੁਤ ਪਿਆਰ ਮਿਲਿਆ, ਬਹੁਤ ਪਿਆਰ ਮਿਲਿਆ। ਸਾਰਿਆਂ ਦੇ ਇੱਕੋ ਹੀ ਕਮੈਂਟ ਆਏ ਸੀ ਤੇ ਹੁਣ ਵੀ ਆਉਂਦੇ ਰਹਿੰਦੇ ਨੇ ਇੰਸਟਾਗ੍ਰਾਮ ਤੇ ਕਿ ਜੀ ਤੁਹਾਡੇ ਐਕਸਪ੍ਰੈਸ਼ਨ ਬਹੁਤ ਚੰਗੇ ਲੱਗਦੇ ਨੇ, ਬਹੁਤ ਚੰਗੇ ਲੱਗਦੇ ਨੇ। ਤੇ ਇਹਨਾਂ ਸਾਰਿਆਂ ਦਾ ਮੈਂ ਇੱਕੋ ਹੀ ਨਤੀਜਾ ਦੱਸੂੰਗਾ, ਜੇ ਮੈਂ ਆਪਣੇ ਐਕਸਪ੍ਰੈਸ਼ਨ ਤੇ ਕੰਮ ਕੀਤਾ, ਆਪਣੀ ਬਾਡੀ ਲੈਂਗੁਏਜ ਤੇ ਕੰਮ ਕੀਤਾ, ਸੋ ਇਹ ਮੈਂ ਸਾਰਾ ਥੀਏਟਰ ਕਰਦੇ ਦੌਰਾਨ ਹੀ ਇਹਨਾਂ ਸਾਰੀਆਂ ਚੀਜ਼ਾਂ ਤੇ ਕੰਮ ਕੀਤਾ। ਸੋ ਇਹਦੇ ਪਿੱਛੇ ਮੇਰੀ ਕਾਫੀ ਮਿਹਨਤ ਹੈ ਜੀ। ਜੀ ਸਰ।
ਤੇ ਤੁਸੀਂ ਸਾਡੇ ਨਾਲ ਦੋ ਕੁ ਲਾਈਨਾਂ ਵੀ ਸਾਂਝੀਆਂ ਕੀਤੀਆਂ ਜਾਵੇ ਟਿਕਟੌਕ ਤੇ ਜਿਹੜੀ ਵੀਡੀਓ ਪਾਈ ਸੀ ਤੁਸੀਂ।
ਹਾਂਜੀ, ਕਾਫੀ ਵੀਡੀਓ ਵਾਇਰਲ ਹੋਈਆਂ ਤੇ ਮੈਂ ਇੱਕ ਵੀਡੀਓ ਪਾਈ ਸੀ ਜੀ, ਮੈਂ ਇੱਕ ਕਰੈਕਟਰ ਰੱਖਿਆ ਸੀ ਜੀ ਭੋਲਾ, ਭੋਲਾ ਸਿੱਧਾ ਸਾਦਾ ਜਿਹਾ ਬੰਦਾ, ਤੇ ਇੱਕ ਉਹ ਵੀਡੀਓ ਵਾਇਰਲ ਹੋਈ, ਉਹ ਸੀਗਾ, ਕਹਿੰਦਾ ਭਾਈ ਭੋਲੇ ਦਾ ਹੋਇਆ ਨਵਾਂ ਨਵਾਂ ਵਿਆਹ ਹੈ, ਵਿਆਹ ਤੋਂ ਭਾਈ 3-4 ਦਿਨ ਬਾਅਦ ਦੀ ਗੱਲ ਆ, ਉਹ ਕੰਮ ਤੋਂ ਥੱਕ ਹਾਰ ਕੇ ਘਰੇ ਵਾਪਸ ਆਇਆ। ਘਰ ਵਾਲੀ ਨੂੰ ਕਹਿੰਦਾ ਜਾ ਭਗਵਾਨ ਨੇ ਪਾਣੀ ਲੈ ਕੇ ਆ। ਘਰ ਵਾਲੀ ਭਾਈ ਪਾਣੀ ਦਾ ਗਲਾਸ ਲੈਣ ਚਲੀ ਗਈ, ਉਹਦੀ ਭੋਲੇ ਦੀ ਲੱਗੀ ਅੱਖ। ਜਾਨੂੰ ਸਵੇਰੇ ਅੱਖ ਖੁੱਲੀ, ਘਰ ਵਾਲੀ ਪਾਣੀ ਦਾ ਗਲਾਸ ਲੈ ਕੇ ਸਰਾਣੇ ਖੜੀ ਰਹੀ। ਉਹ ਹੋ ਗਿਆ ਖੁਸ਼, ਕਹਿੰਦਾ ਭਗਵਾਨ ਨੇ ਮੰਗ ਲੈ ਕੀ ਮੰਗਦੀ ਹੈ? ਮੈਂ ਕਿਹਾ ਮੰਗ ਲੈ ਕੀ ਮੰਗਦੀ ਹੈ? ਘਰ ਵਾਲੀ ਨੇ ਫਿਰ ਪਤਾ ਕੀ ਮੰਗਿਆ? ਉਹ ਕਹਿੰਦੀ ਕੰਜਰਾ ਤਲਾਕ ਦੇ ਦੇ। ਸੋ ਇਸ ਤਰ੍ਹਾਂ ਉਹ ਵੀਡੀਓ ਬਹੁਤ ਅੱਛੀ ਗਈ, ਸੋ ਬਹੁਤ ਅੱਛਾ ਰਿਸਪੌਂਸ ਮਿਲਿਆ। ਹਾਂਜੀ ਸਰ।
ਬਾਵਾ ਜੀ, ਜੋ ਕਿ ਤੁਸੀਂ ਐਕਟਿੰਗ ਕਰਦੇ ਹੋ।
ਹੋ ਰਹੀ ਹੈ ਤੇ 3-4 ਗਾਣੇ ਵੀ ਮੇਰੇ ਸ਼ੂਟ ਹੋਏ ਪਏ ਨੇ, ਉਹ ਵੀ ਬੈਕ ਟੂ ਬੈਕ ਆ ਜਾਣਗੇ ਸਰ। ਸੋ ਅੱਗੇ ਫਿਊਚਰ ਦੇ ਵਿੱਚ ਜਿਵੇਂ ਜਿਵੇਂ ਕੰਮ ਮਿਲੀ ਜਾਊਗਾ ਉਸੇ ਤਰ੍ਹਾਂ ਕਰਦੇ ਜਾਵਾਂਗੇ ਸਰ। ਜੀ ਸਰ। ਹਾਂਜੀ, ਸਟੇਜ ਪਲੇ ਵੀ ਕਰਦੇ ਰਹੇ, ਸਟੇਜ ਸ਼ੋਅ ਵੀ ਲਾਏ ਨੇਗੇ ਤੇ ਨਾਟਕਾਂ ਦੇ ਵਿੱਚ ਪਲੇਬੈਕ ਸਿੰਗਿੰਗ ਵੀ ਕੀਤੀ ਹੈ। ਤੋਂ ਮੈਂ ਹੁਣ ਦੋ ਕੁ ਲਾਈਨਾਂ, ਮੈਨੂੰ ਬਹੁਤ ਅੱਛਾ ਲੱਗਦਾ ਇੱਕ ਗੀਤ, ਉਹਦੀਆਂ ਜ਼ਰੂਰ ਸਾਂਝੀਆਂ ਕਰੂੰਗਾ। ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਜ਼ਿੰਦਗੀ ਰਹੀ ਏ ਗੁਜ਼ਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ।
ਵਾਹ ਜੀ ਵਾਹ, ਬਹੁਤ ਵਧੀਆ ਸ਼ਬਦ ਸਾਨੂੰ।
ਉੱਥੇ ਜਦੋਂ ਵੀ ਨਾਟਕ ਸ਼ੋਅ ਲਾਉਣ ਜਾਂਦੇ, ਆਉਂਦੇ ਜਾਂਦੇ ਅਸੀਂ ਕਿਤੇ ਨਾ ਕਿਤੇ ਵੀਡੀਓ ਬਣਾ ਲੈਂਦੇ। ਤੇ ਆਫਟਰ that Shinda ਵੀਰਾ ਬਹੁਤ ਵਧੀਆ ਲਿਖਦਾ, ਸੋ ਮੈਂ ਵੀਰੇ ਦਾ ਇੱਕ ਸ਼ੇਅਰ ਆ ਉਹ ਜ਼ਰੂਰ ਸਾਂਝਾ ਕਰਨਾ ਚਾਹਾਂਗਾ ਕਿ ਪੁਰਾਣੇ ਸਮਿਆਂ ਵਿੱਚ ਸਵਾਹ ਨਾਲ ਹੀ ਭਾਂਡੇ ਮਾਂਜਦੀ ਸਾਡੀਆਂ ਮਾਵਾਂ, ਉਦੋਂ ਕਿਹੜਾ ਵੀਲ ਤੇ ਬਿਮ ਹੁੰਦੇ ਸੀ। ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਸ਼ੁਕਰੀਆ ਕਰਦਾ, ਧੰਨਵਾਦ ਕਰਦਾ। ਸੋ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।